ਕਿੰਨਾ ਸੋਹਣਾ ਕਰਮਾਂ ਵਾਲੀ ਦਾ। ਤੋਰ ਦੋ ਭਰਾ। ਲਓ ਜੀ, ਲਿਆ ਭਰਾ ਮੋੜ ਦੇ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਰਾਮਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਪੰਜ ਗਾਵਾਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਗੁਰਨੂਰ ਸਿੰਘ ਜੀ।
ਹਾਂਜੀ ਸਰ।
ਸ਼ਹਿਰ ਰਾਮਪੁਰਾ ਜੀ।
ਠੀਕ ਆ, ਕਿਹੜੀ ਕਲੋਨੀ ਬਾਈ ਦੇ ਵੀਰੇ ਆਪਣੀ ਇਹ?
ਇਹ ਮਹਾਰਾਜ ਰੋਡ ਜੀ, ਦਸ਼ਮੇਸ਼ ਨਗਰ।
ਠੀਕ ਆ, ਕਿਹੜੀ ਡੈਰੀ ਆਪਣੀ ਇਹ, ਨਾਮ?
ਹਾਂਜੀ। ਢਿੱਲੋਂ ਡੈਰੀ ਫਾਰਮ ਜੀ।
ਢਿੱਲੋਂ ਡੈਰੀ ਫਾਰਮ।
ਹਾਂਜੀ।
ਠੀਕ ਆ, ਕਿੰਨੀਆਂ ਗਾਵਾਂ ਵੀਰੇ ਆਪਣੇ ਕੋਲ ਅੱਜ?
ਪੰਜ ਗਾਵਾਂ ਜੀ।
ਠੀਕ ਆ, ਪਹਿਲੀ ਗਾਂ ਤੋਂ ਸਟਾਰਟਿੰਗ ਦੱਸੋ ਜੀ ਦੀ ਕੀ ਗੱਲਬਾਤ ਆ।
ਹਾਂਜੀ। ਪਹਿਲੀ ਗਾਂ ਦੀ ਹੈਗੀ ਜੀ ਤਿੰਨ ਮਹੀਨੇ ਦੀ ਗੱਭਣ ਹੈ ਜੀ ਇਹ।
ਹਾਂਜੀ।
ਇਹ ਪੰਜ ਪੰਜ ਛੇ ਮਹੀਨੇ ਦੀ ਸੂਈ ਹੋਈ ਹੈ, ਮਗਰ ਬੱਚੀ ਆ।
ਠੀਕ ਆ, ਤਿੰਨ ਮਹੀਨੇ ਦੀ ਆਪਣੀ ਚੈੱਕ ਕਰਾਈ ਵੀ ਆ?
ਅੱਠ ਕਿਲੋ ਦੁੱਧ ਹੈ ਜੀ। ਹਾਂਜੀ, ਚੈੱਕ ਕਰਾਈ ਹੋਈ ਹੈ।
ਅੱਠ ਲੀਟਰ ਦੁੱਧ ਆ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ। ਬੱਚਾ ਕੀ ਹੈ ਜੀ ਮਗਰ ਇਹਦੇ?
ਬੱਚੀ ਹੈ ਜੀ।
ਬੱਸੀ। ਠੀਕ ਆ, ਲੋ ਥੋੜਾ ਡਰਦੀ ਹੈ ਕੈਮਰੇ ਤੋਂ।
ਹਾਂਜੀ।
ਲੋ ਜੀ ਚੈੱਕ ਕਰ ਸਕਦੇ ਹੋ। ਬੱਸੀ ਕਿਹੜੀ ਵੀਰੇ ਦੀ?
ਬੱਚੀ ਉਹ ਖੜੀ ਸਾਹਮਣੇ ਵਿਚਾਲੇ।
ਇਹ ਵਿਚਾਲੇ ਲਈ ਬੱਸੀ। ਠੀਕ ਹੈ ਜੀ। ਅਹ ਤੋਰ ਦੋ ਭਰਾ। ਲੋ ਜੀ, ਗੱਬਣ ਤੋਕੜ ਗਏ। ਲੋ ਜੀ, ਹੁਣ ਚਵਾਈ ਹੋਈ ਵੀ ਵੀਰੇ ਇਹ?
ਹਾਂਜੀ, ਹੁਣ ਚਵਾਈ ਹੋਈ ਹੈ ਜੀ।
ਕੋਈ ਗੱਲ ਨਹੀਂ, ਕੋਈ ਗੱਲ, ਲਿਆਓ ਪਿਆਰ ਜਨਾ।
ਹਾਂਜੀ।
ਲਿਆਓ ਉੱਥੇ ਲਿਆਓ। ਹਾਂ ਲਓ ਜੀ,
ਹੁਣ ਚਵਾਈ ਹੋਈ ਹੋਈ ਹੈ।
ਠੀਕ ਹੈ ਜੀ, ਠੀਕ ਹੈ। ਚਾਹੇ ਦੋ ਡੰਗ ਚੋਲੀ ਜੀ ਅਗਲਾ।
ਹਾਂਜੀ, ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ।
ਠੀਕ ਹੈ ਜੀ, ਠੀਕ ਹੈ। ਰੇਟ ਵੀਰ ਜੀ ਦਾ?
ਰੇਟ ਪੈਂਤੀ ਹਜ਼ਾਰ ਰੁਪਏ।
ਰੇਟ ਪੈਂਤੀ ਹਜ਼ਾਰ। ਠੀਕ ਹੈ। ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਇਹ ਗੱਭਣ ਹੈ ਜੀ।
ਹਾਂਜੀ।
ਇਹ ਤੀਜੇ ਸੂਏ ਹੁਣ ਆਪਣੇ ਕੋਲ ਸੂੰਦੀ ਹੈ ਜੀ ਇਹ।
ਹਾਂਜੀ।
ਪਿਛਲੇ ਸੂਏ ਇਹਨੇ ਬੱਤੀ ਲੀਟਰ ਦੁੱਧ ਵਧੀਆ ਦਿੱਤਾ ਜੀ। ਹੁਣ ਚੌਂਤੀ ਪੈਂਤੀ ਉਮੀਦ ਹੈਗੀ ਹੈ ਜੀ।
ਠੀਕ ਆ। ਠੀਕ ਆ, ਕਿੰਨੇ ਦਿਨ ਵੀਰੇ ਬਾਕੀ ਵਾਲੇ?
ਹਾਂਜੀ। ਇਹ ਪੱਚੀ ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਠੀਕ ਆ, ਅੱਜ ਚੌਦਾਂ ਤਰੀਕ ਹੋ ਗਈ ਹੈ ਨਾ।
ਹਾਂਜੀ।
ਠੀਕ ਆ। ਲੋ ਭਰਾ, ਬੱਤੀ ਤੇਤੀ ਲੀਟਰ ਦਿੱਤਾ ਦੁੱਧ ਪਿਛਲੇ ਦਾ।
ਹਾਂਜੀ।
ਲਓ ਜੀ ਚੈੱਕ ਕਰ ਸਕਦੇ ਹੋ, ਲੇਵਾ ਲੂਵਾ ਕਰਮਾਂ ਵਾਲੀ ਦਾ ਸੋਹਣਾ। ਠੀਕ ਹੈ ਜੀ, ਕੱਦ ਬੈੱਡ ਪੂਰਾ ਡਬਲ ਕੱਦ ਵਾਲੀ ਆ। ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਗੱਬਣ ਪੱਚੀ ਤਰੀਕ ਨੂੰ ਦਿਨ ਪੂਰੇ ਆ, ਅੱਜ ਚੌਦਾਂ ਤਰੀਕ ਹੋ ਗਈ ਭਰਾ। ਠੀਕ ਹੈ ਨਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਲੈਣਾ, ਕੱਦ ਬੈੱਡ ਕਿੰਨਾ ਸੋਹਣਾ ਕਰਮਾਂ ਵਾਲੀ ਦਾ। ਤੋਰ ਦੋ ਭਰਾ। ਲਓ ਜੀ, ਲਿਆ ਭਰਾ ਮੋੜ ਦੇ। ਲਓ ਜੀ, ਹਾਂਜੀ ਵੀਰ ਜੀ, ਰੇਟ ਇਹਦਾ?
ਇਹਦਾ ਰੇਟ ਪਚਾਨਵੇਂ ਹਜ਼ਾਰ ਰੁਪਏ ਜੀ।
ਪਚਾਨਵੇਂ ਹਜ਼ਾਰ, ਮਾਣ ਤਾਣ ਹੋ ਜੂ ਹੋਰ?
ਹਾਂਜੀ, ਕਰ ਦਾਂਗੇ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਲੇਵਾ ਲੂਵਾ। ਲਓ ਜੀ, ਠੀਕ ਹੈ ਜੀ। ਹਾਂਜੀ ਵੀਰੇ, ਤਿੰਨ ਨੰਬਰ ਬਾਰੇ ਦੱਸੋ ਜਾਣਕਾਰੀ।
ਇਹਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ ਜੀ।
ਹਾਂਜੀ।
ਬਾਰਾਂ ਕਿਲੋ ਦੁੱਧ ਹੁਣ ਇਹਦੇ ਨੈਟ ਥੱਲੇ ਤਿਆਰ ਹੈ ਜੀ।
ਠੀਕ ਆ, ਚਵਾਈ ਹੋਈ ਵੀ ਆ?
ਹਾਂਜੀ, ਨਹੀਂ ਚਵਾਈ ਹੁਣ ਹੋ- ਹੋਈ ਹੋਈ ਹੈ ਜੀ।
ਠੀਕ ਆ ਠੀਕ ਆ।
ਹਾਂਜੀ।
ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਬੱਚਾ ਕੀ ਇਹਦੇ ਮਗਰ?
ਬੱਚਾ ਜੀ।
ਬੱਚਾ ਕਿੱਥੇ ਬੈਠਾ ਵੀਰੇ?
ਉਹ ਸਾਹਮਣੇ ਬੈਠਾ ਜੀ।
ਉਹ ਸਾਹਮਣੇ ਭਰਾ ਉਧਰ। ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ ਭਰਾ ਲੇਵਾ, ਚਾਰ ਥਣ। ਲਓ ਜੀ, ਗਾ ਚੱਲ ਭਰਾ, ਲਓ ਚਲੋ। ਲਓ ਜੀ, ਤੋਰਾ ਤੋਰਾ ਚੈੱਕ ਕਰ ਸਕਦੇ ਹੋ ਭਰਾ। ਸ਼ਹਿਰ ਰਾਮਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਲਓ ਜੀ। ਹਾਂਜੀ ਵੀਰ ਜੀ, ਰੇਟ ਦਾ?
ਪਚਵੰਜਾ ਹਜ਼ਾਰ ਜੀ।
ਪਚਵੰਜਾ ਹਜ਼ਾਰ, ਠੀਕ ਹੈ ਜੀ। ਹਾਂਜੀ ਵੀ, ਚਾਰ ਨੰਬਰ ਵੈੜ ਦੀ ਦੱਸੋ ਜਾਣਕਾਰੀ।
ਇਹਦੇ ਥੱਲੇ ਦਸ ਕਿਲੋ ਦੁੱਧ ਹੈ ਜੀ।
ਹਾਂਜੀ।
ਮਗਰ ਇਹਦੇ ਵੱਛੀ ਹੈ ਜੀ।
ਠੀਕ ਆ।
ਹਲੇ ਅੱਜ ਪੰਜਵਾਂ ਚੌਥਾ ਦਿਨ ਹੋਇਆ ਸੂਈ ਨੂੰ।
ਠੀਕ ਆ।
ਹਾਂਜੀ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ।
ਹੁਣ ਚਵਾਈ ਹੋਈ ਹੋਈ ਹੈ ਜੀ ਇਹਦੀ।
ਹੁਣ ਚਵਾਈ ਇਹਦੀ ਹੋਈ ਵੀ ਆ। ਠੀਕ ਹੈ ਜੀ। ਤੇ ਬੱਚਾ ਕਿਹੜਾ ਜੀ ਇਹਦਾ?
ਉਹ ਸਾਹਮਣੇ ਖੜਾ ਜੀ ਉੱਧਰ ਵੱਛੀ।
ਬੱਸੀ ਹੈ ਭਰਾ ਉਧਰ, ਮੈਂ ਚੈੱਕ ਕਰਕੇ, ਮੈਂ ਜ਼ੂਮ ਕਰਕੇ ਵਿਖਾ ਦੇਣਾ ਤੁਹਾਨੂੰ। ਲਓ ਜੀ, ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਲਓ ਜੀ, ਬੰਦ ਜੀ। ਲਓ ਭਰਾ। ਹਾਂਜੀ ਵੀਰ, ਰੇਟ ਇਹਦਾ?
ਇਹਦਾ ਮੁੱਲ ਵੀ ਪਚਵੰਜਾ ਹਜ਼ਾਰ ਜੀ।
ਇਹਦਾ ਪਚਵੰਜਾ ਹਜ਼ਾਰ ਭਰਾ, ਚਵਾਈ ਹੋਈ ਵੀ ਆ। ਹਾਂਜੀ, ਆ ਚਿੱਟੀ ਵੈੜ ਦੀ ਦੱਸੋ ਜਾਣਕਾਰੀ।
ਇਹਨੂੰ ਮਹੀਨਾ ਹੋ ਗਿਆ ਸੂਈ ਨੂੰ ਜੀ।
ਹਾਂਜੀ।
ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹੈ ਜੀ ਤਿਆਰ।
ਠੀਕ ਆ।
ਮਗਰ ਵੱਛੀ ਹੈ ਜੀ ਇਹਦੇ।
ਇਹ ਚਵਾਈ ਹੋਈ ਵੀ ਵੀਰੇ?
ਹਾਂਜੀ, ਚਵਾਈ ਹੋਈ ਹੋਈ।
ਤੇ ਕਿਹੜੀ ਬੱਸੀ ਵੀਰੇ ਦੀ?
ਆਹ ਸੀ।
ਆਹ ਬੱਸੀ ਭਰਾ ਮਗਰ ਬਹੁਤ ਟੌਪ ਦੀ। ਤੇ ਇਹ ਪਹਿਲੇ ਸੂਈ ਆ ਕਿ ਦੂਜੇ ਸੂਏ ਸੂਈ ਆ?
ਇਹ ਪਹਿਲੇ ਸੂਈ ਸੂਈ ਹੈ ਜੀ।
ਠੀਕ ਆ। ਅਹ ਚਾਹੇ ਦੋ ਡੰਗ ਚੋਲੇ ਵੀਰੇ ਅਗਲਾ?
ਹਾਂਜੀ, ਦੋ ਟਾਈਮ ਚੋਲੋ।
ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ, ਚੰਗੀ ਕੱਦ ਬੈੜ ਤੇ ਚਵਾਈ ਭਰਾ ਹੋਈ ਵੀ ਆ। ਲਓ ਜੀ, ਚਾਹੇ ਦੋ ਡੰਗ ਚਾਹੇ ਤਿੰਨ ਡੰਗ, ਬਾਈ ਕਹਿੰਦਾ ਚੋ ਕੇ ਤਸੱਲੀ ਕਰ ਸਕਦੇ ਹੋ ਭਰਾ। ਲੈ ਚੱਲੋ, ਤੋਰੋ ਇੱਧਰ ਨੂੰ ਤੋਰ ਲਓ, ਚਲੋ ਕੋਈ ਗੱਲ ਨਹੀਂ। ਲਓ ਜੀ, ਤੋਰਾ ਤੋਰਾ ਦੇਖ ਸਕਦੇ ਹੋ, ਪਲੂਣ ਬੱਸੀ ਹੈ ਭਰਾ। ਲਿਆ ਭਰਾ, ਮੋੜ ਲਿਆ।
ਹਲੇ ਦੋ ਦੰਦ ਹੀ ਹੈ ਜੀ ਮੂੰਹ ਚੋਂ।
ਦੋ ਦੰਦ ਆ ਜੀ?
ਹਾਂਜੀ।
ਠੀਕ ਆ। ਲੋ ਭਰਾ, ਬੋਦੀ ਵਾਲੀ ਵੈੜ ਬੱਸੀ ਆ। ਲਓ ਜੀ, ਦੋ ਦੰਦ ਤੇ ਥਣ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਚਵਾਈ ਵੀਰ ਜੀ ਕਹਿੰਦਾ ਹੋਈ ਵੀ ਆ। ਠੀਕ ਹੈ ਜੀ।
ਇਹਦਾ ਰੇਟ ਵੀਰ ਜੀ?
ਇਹਦਾ ਪਝੱਤਰ ਹਜ਼ਾਰ ਰੁਪਏ ਜੀ।
ਇਹਦਾ ਪਝੱਤਰ ਹਜ਼ਾਰ, ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਸ਼ਹਿਰ ਰਾਮਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਜਿਹੜੀ ਵੀ ਇਹ ਤੁਹਾਡੇ ਫਿੱਟ ਆਉਂਦੀ ਹੈ, ਨੰਬਰ ਮੁਤਾਬਕ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਰੇਟ ਬਾਈ ਨੇ ਆਪਾਂ ਨੂੰ ਦੱਸਤਾ, ਮਾਣ ਤਾਣ ਹੋ ਜੂ ਜੀ ਹੋਰ ਮਾੜਾ ਮੋਟਾ ਰੇਟ?
ਹਾਂਜੀ, ਕਰ ਦਾਂਗੇ ਜੀ।
ਠੀਕ ਹੈ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.